ਲਓ ਮਿੱਤਰੋ, Arjun ਨਾਲ ਗੇੜਾ ਪਾ ਕੇ ਦੇਖਿਆ ਜੀ। ਬਾਕੀ ਮਿੱਤਰੋ, ਇਹਦੇ ਮੀਟਰ ਆਪਾਂ ਨਵੇਂ ਪਾਏ ਸੀਗੇ ਜਦੋਂ ਆਹ ਤੂੜੀ ਦਾ ਸੀਜ਼ਨ ਲਾਉਣ ਲੱਗੇ ਆ। ਲਾਇਆ ਪਿਛਲੇ 429 ਘੰਟੇ ਚੱਲਿਆ ਮਿੱਤਰੋ। ਖੜੇ ਦਾ ਰੋਬ ਦੇਖੋ ਮਿੱਤਰੋ। ਤੇ Arjun ਆ ਗਿਆ ਜੀ ਆਪਣਾ। ਗੇਅਰ ਗੂਰ ਦਾ ਕੰਮ ਹੋ ਗਿਆ ਮਾੜਾ, ਹੁਣ ਪਾਣੀ ਮਾਰਨਾ, ਤੇਲ ਜਿਹਾ ਬਹੁਤ ਲੱਗਾ ਸੀ ਤੇ ਲਾਉਣਾ ਔਖਾ ਆ। ਥਾਂ ਥੋੜਾ ਨਾ ਇੱਥੇ ਤਾਂ ਕਰਕੇ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਤੇ Arjun ਆ ਗਿਆ ਜੀ ਆਪਣਾ। ਗੇਅਰ ਗੂਰ ਦਾ ਕੰਮ ਹੋ ਗਿਆ ਮਾੜਾ, ਹੁਣ ਪਾਣੀ ਮਾਰਨਾ, ਤੇਲ ਜਿਹਾ ਬਹੁਤ ਲੱਗਾ ਸੀ। ਤੇ ਅੱਜ ਮੋਟਰ ਵਾਲਿਆਂ ਨੇ ਵੀ ਆਉਣਾ ਪਾਉਣ ਮੋਟਰ, ਲੈ ਕੇ ਚੱਲਦੇ ਆਂ ਡਿਲੀਵਰੀ। ਤੇ ਗੇਅਰ ਗੂਰ ਦਾ ਤੇ ਕੰਮ ਨਿਬੜ ਗਿਆ ਸੀ। ਲਓ ਮਿੱਤਰੋ, ਡਿਲੀਵਰੀ ਲੱਦ ਲਈ ਸੀ, ਰੇੜਾ ਪਾ ਲਿਆ ਮਗਰ, 20 20 ਦੀਆਂ ਲੈਂਥਾਂ ਨੇ। ਖੜੇ ਦਾ ਰੋਬ ਦੇਖੋ ਮਿੱਤਰੋ, ਵਧੀਆ ਲੱਗਦਾ ਖੜਾ। ਲਓ ਮਿੱਤਰੋ, ਮੋਟਰ ਤੇ ਆ ਗਏ ਸੀਗੇ, ਮੋਟਰ ਪਾਉਣ ਲੱਗੇ ਸੀਗੇ। ਕਣਕ ਵੀ ਹੁਣ ਸੁੱਕਦੀ ਆ ਤੇ ਹੁਣ ਪਾਉਂਦੇ ਆ ਮੋਟਰ। ਕਣਕ ਨੂੰ ਹੁਣ ਪਾਣੀ ਮੋੜਿਆ ਆ, ਨੱਕਾ ਸੀਗਾ ਇੱਕ ਖੇਤ ਹੀ ਭਰਿਆ ਸੀ ਹਜੇ ਤੇ ਆਹ ਵਾਲੇ ਨੂੰ ਮੋੜਿਆ ਸੀ। ਦੇਖੋ ਚਿੱਟੀ ਹੋਈ ਪਈ ਥੱਲੇ। 3-4 ਦਿਨ ਮੋਟਰ ਨੂੰ ਲਾਤੇ ਉਹਨੇ ਤੇ ਕਣਕ ਤਾਂ ਪੂਰੀ ਓਕੇ ਦੀ ਰਿਪੋਰਟ ਹੈ ਵੀ। ਤੇ ਆ ਗਿਆ ਆਪਣਾ ਟਰੈਕਟਰ ਤਾਂ, ਉਹ ਪੁਲ 'ਚ ਦੀਦਾ ਉਹ ਛਤਰੀ ਸਰੋਂ ਦੇ ਓਲੇ ਆ। ਡਿਲੀਵਰੀ ਆ, ਹੌਲੀ ਹੌਲੀ ਆਉਂਦਾ ਆ। ਬਾਕੀ ਇੱਧਰੋਂ ਆ ਗਏ ਆ ਉਹ ਵੀ, ਮੋਟਰ ਪਾਉਣ ਵਾਲੇ ਵੀ ਆ ਗਏ ਆ। ਪਾਉਣ ਨੂੰ ਤਾਂ ਮਿੰਟ ਦੋ ਲਾਉਣੇ ਨੇ, ਝੱਟ ਪੈ ਜਾਣੀ ਆ। ਟਰੈਕਟਰ ਪਹੁੰਚ ਚੁੱਕਿਆ ਆ। ਇਹ ਬੱਦਲ ਜਿਹਾ ਹੁੰਦਾ ਮਿੱਤਰੋ, ਮੀਂਹ ਮੂੰਹ ਤਾਂ ਨਹੀਂ ਦੱਸਦੇ ਉਹਦਾ, ਹਵਾ ਚੱਲਦੀ ਹੁਣ ਬਹੁਤ ਤੇਜ਼। ਆਹੀ ਪਾਣੀ ਆ ਇਹਨੂੰ, ਆਹ ਤਿੰਨ ਤਾਂ ਲੱਗ ਜਾਣਾ ਇਸੇ ਦੀ, ਇਹ ਛੋਟੀ ਹੋਈ ਆ ਆਪਣੀ ਦੂਈ ਖੂਹ ਵਾਲੀ ਨੂੰ ਤਾਂ ਇੱਕ ਹੀ ਲੱਗਣਾ। ਹੋਰ ਹਿਸਾਬ ਕਿਤਾਬ ਜਿਹੇ ਨਾਲ ਭਾਰੀ ਹੋ ਗਈ ਉਹ ਤਾਂ ਫਿਰ ਉਹਦਾ ਛਿੱਟਾ ਨਿਕਲਿਆ ਹੋਣਾ। ਮੌਸਮ ਬਹੁਤ ਘੈਂਟ ਹੈ ਅੱਜ। ਟਰਾਂਸਫਾਰਮ ਤਾਂ ਇਹ ਰੱਖ ਗਏ ਹੈਗੇ, ਕਈ ਦਿਨ ਹੋ ਗਏ ਆ। 16 ਦਾ ਆ ਇਹ ਦੱਸਦੀ ਆ ਮੋਟਰ, ਬੜਾ ਹੀ ਆ ਰੱਖਿਆ। ਮਿੱਤਰੋ ਆ ਗਏ ਸੀਗੇ, ਲਾਉਂਦੇ ਆ ਸੈਟਿੰਗ ਇੱਥੇ, ਥਾਂ ਬਹੁਤ ਥੋੜਾ ਆ, ਹਾਲੇ ਉੱਚੀ ਬਹੁਤ ਆ।
ਲਾਉਣੀ ਔਖੀ ਆ। ਲਾਉਣਾ ਔਖਾ ਆ, ਥਾਂ ਥੋੜਾ ਨਾ ਇੱਥੇ, ਤਾਂ ਕਰਕੇ। ਉਹ ਮਿੱਤਰੋ, ਮੋਟਰ ਪੈ ਗਈ ਆ, ਬੱਤੀ ਚੱਲ ਗਈ, ਨਹੀਂ ਚੱਲਦੀ ਦਾ ਪਤਾ ਲੱਗ ਜਾਣਾ ਸੀ। ਦੇਖਦੇ ਹਾਂ ਹੁਣ, ਜਦੋਂ ਆਊਗੀ ਦੇਖ ਲਵਾਂ ਇੱਕ ਵਾਰੀ ਚਲਾ ਕੇ। ਲਓ ਮਿੱਤਰੋ, ਦੂਜਾ ਮੋਟਰ ਤਾਂ ਪੈ ਗਈ ਸੀ, ਬੱਤੀ ਹਜੇ ਚੱਲਦੀ ਨਾ, ਹੁਣ ਚੱਲਦੀ ਤਾਂ ਪਤਾ ਲੱਗੂਗਾ। ਤੇ ਟਰੈਕਟਰ ਲੈ ਆਂਦਾ ਸੀ ਖੂਹ ਤੇ। ਤੇ ਅੱਜ ਬੱਦਲਵਾਈ ਹੋਈ ਜਾ ਰਹੀ ਆ। ਤੇ ਉੱਧਰ ਵੀ ਆਪਣੀ ਦੂਈ ਮੋਟਰ ਸੜਕੋਂ ਪਾਰ ਵਾਲੀ ਵੀ ਚੱਲਦੀ ਆ, ਉੱਥੇ ਵੀ ਦੇਖਣ ਜਾਣਾ ਪਾਣੀ ਪੂਣੀ ਮਾੜਾ ਮੋਟਾ। ਤੇ ਇਹਦੇ ਗੇਅਰ ਦਾ ਹੀ ਕੰਮ ਹੋਣ ਵਾਲਾ, ਗੇਅਰ ਦਾ ਕੰਮ ਹੋ ਗਿਆ ਹੁਣ, ਧੋਤਾ ਧੂਤਾ ਸਵੇਰੇ, ਤੇਲ ਤੂਲ ਹਜੇ ਲੱਗਾ ਵਾ ਵਾ। ਗੇਅਰ ਇਹਦੇ ਦੂਜੇ ਜਦੋਂ ਨਾ ਜ਼ੋਰ ਲੱਗਦਾ ਸੀ ਜਿੱਦਾਂ ਮਤਲਬ ਹਲ ਪਿੱਛੇ ਪਾਏ ਆ, ਲੋਡ ਤੇ ਨਿਕਲ ਜਾਂਦਾ ਸੀ ਆਪਣੇ ਆਪ ਹੀ ਗੇਅਰ। ਤੇ ਦੂਜੇ ਕੜੇ ਕੁੜੇ ਵਿੱਚੋਂ ਪਏ ਆ, ਵਾਹਵਾ ਪੈਸੇ ਲੱਗ ਗਏ ਇੱਥੇ। ਤੇ ਹੋ ਗਿਆ ਹੁਣ ਤਾਂ ਸੈੱਟ ਆ ਕੰਮ। ਤੇ ਹੁਣ ਦੂਜਾ ਤੂੜੀ ਵਾਲੀ ਦਾ ਵੀ ਨਾ ਗੇੜਾ ਪਾ ਕੇ ਦੇਖਾਂਗੇ ਇੱਕ ਦਿਨ, ਕਿੱਦਾਂ ਕੀ ਕਰਦਾ ਆ। 60 ਨਾਲ ਹੀ ਪਾਏ ਸੀਗੇ ਆਪਾਂ ਗੇੜੇ ਉਹਨਾਂ ਤੇ, ਇਹਨਾਂ ਦੇਖਾਂਗੇ ਗੇੜੇ ਗੂੜੇ ਕਿੱਦਾਂ ਆ। 14 ਦੀ ਆ, 14-9 ਦੀ ਪੁਲੀ ਚੱਲਦੀ ਆ, 15-9 ਦੀ ਚੱਲਦੀ ਹੁੰਦੀ ਆ ਆਪਣੀ KS ਤੇ। ਫਿਰ ਪੁਲੀ ਲਿਆਵਾਂਗੇ, ਫਿਰ ਪੁਲੀ ਦੇਖਾਂਗੇ ਪਾ ਕੇ। ਉੱਦਾਂ ਇੱਕ ਵਾਰੀ ਇਹਦੇ ਮਗਰ ਪਾ ਕੇ ਦੇਖਣੀ ਆ ਮਸ਼ੀਨ। ਬਾਕੀ ਮਿੱਤਰੋ, ਇਹਦੇ ਮੀਟਰ ਆਪਾਂ ਨਵੇਂ ਪਾਏ ਸੀਗੇ ਜਦੋਂ ਆਹ ਤੂੜੀ ਦਾ ਸੀਜ਼ਨ ਲਾਉਣ ਲੱਗੇ ਆ। ਲਾਇਆ ਪਿਛਲੇ ਸਾਲ, ਸਾਲ ਹੋ ਗਿਆ। ਤੇ ਚੱਲਿਆ ਇਹ ਘੰਟੇ ਕਿੰਨੇ ਆ? ਇਹ ਨਹੀਂ ਆ। ਘੰਟੇ ਇਹ ਚੱਲਿਆ ਆ 400 ਕਿੰਨੇ ਆ? 429 ਘੰਟੇ ਚੱਲਿਆ ਮਿੱਤਰੋ। ਇਹ ਆ ਦੇਖੋ, 429 ਘੰਟੇ। ਲਓ ਮਿੱਤਰੋ, ਮੋਟਰ ਤੇ ਆਏ ਸੀ ਇੱਧਰ ਨਾ, ਕਿਆਰਾ ਭਰ ਗਿਆ ਸੀਗਾ, ਪਾਣੀ ਮੋੜਨਾ ਹੈਗਾ, ਮੋੜ ਕੇ ਹੁਣ ਆੜ ਸਿਖਰ ਹੀ ਚੱਲਦੀ ਆ। ਕਿਆਰਾ ਜਦੋਂ ਭਰ ਜਾਂਦਾ ਫਿਰ ਆੜ ਤਾਂਹ ਹੋ ਜਾਂਦੀ। ਲਓ ਮਿੱਤਰੋ, Arjun ਦਾ ਗੇੜਾ ਪਾ ਕੇ ਦੇਖਿਆ ਜੀ।